ਮਦਨ ਲਾਲ।
ਮਦਨ ਲਾਲ ਜੀ, ਐਕਸੀਡੈਂਟ ਹੋਇਆ, ਕਿੱਦਾਂ ਜਾਣਕਾਰੀ ਦਈਏ ਇਹਦੀ।
ਇਹ ਭਾਜੀ ਪਤਾ ਹੀ ਨਹੀਂ ਲੱਗਾ ਕਿਹੜੇ ਦੇ ਪਾਸੇ ਕਿੱਧਰੋਂ ਆਇਆ ਨਾ।
ਤੁਸੀਂ
ਇਹ ਰਕਸ਼ੇ ਵਾਲਿਆਂ ਨੇ ਦੱਸਿਆ ਵੀ ਬੰਦਾ ਡਿੱਗ ਪਿਆ।
ਤੁਸੀਂ ਕਿੱਥੋਂ ਕਿੱਥੇ ਆ ਰਹੇ ਸੀ?
ਆਹ ਦੇਖੋ, ਇੱਥੋਂ ਹੀ ਆ ਰਿਹਾ ਸੀ ਮੈਂ।
ਤੁਸੀਂ ਕਿੱਥੋਂ ਜਾ ਰਹੇ ਸੀ?
ਹੈ?
ਕਿੱਥੇ ਜਾ ਰਹੇ ਸੀ?
ਮੈਂ ਆਹ ਪਲਾਟ ਚ ਮੰਡੀ 'ਚ ਹੀ।
ਮੰਡੀ 'ਚ ਆਏ ਕਿੱਥੋਂ ਸੀਗੇ?
ਆਪ ਪੁਲ ਥੱਲੋਂ ਲੈ ਕੇ ਆਇਆ।
ਹੈਂ, ਪੁਲ ਥੱਲੇ। ਤੇ ਬੰਦਾ ਕਿਆ ਕਾਹਤੇ ਸੀਗਾ?
ਪਤਾ ਹੀ ਨਹੀਂ ਕਾਹਤੇ ਸੀਗਾ ਇਹ।
ਸਰ, ਇੱਕ ਪੁਲ ਦੇ ਥੱਲੇ ਨਾ ਐਕਸੀਡੈਂਟ ਹੋਇਆ, ਉਹਦੀ ਜਾਣਕਾਰੀ ਦਿਓ ਸਰ।
ਮੈਂ ਐਸਏ ਜਤਿੰਦਰਪਾਲ, ਥਾਣਾ ਸਿਟੀ ਫਗਵਾੜੇ ਤੋਂ। ਮੈਨੂੰ ਇੱਕ ਫੋਨ ਆਇਆ ਕਿ ਵੀ ਇੱਕ ਐਕਸੀਡੈਂਟ ਆ ਪੁਲ ਦੇ ਹੇਠਾਂ ਸ਼ੂਗਰ ਮਿਲ ਦੇ ਥੱਲੇ ਹੋਇਆ, ਵੀ ਤੁਰੰਤ ਪਹੁੰਚੋ, ਵੀ ਇੱਕ ਬੰਦੇ ਦੀ ਡੈਥ ਹੋ ਗਈ ਹੈ ਟਰਾਲੀ ਹੇਠ ਆ ਕੇ। ਮੈਂ ਮੌਕੇ ਤੇ ਆਇਆ ਤਾਂ ਪਤਾ ਲੱਗਾ ਕਿ ਇੱਕ ਸੋਹਣ ਲਾਲ ਲੜਕਾ ਆਦਮੀ ਸੀਗਾ ਜੋ ਅਕਾਲਗੜ੍ਹ ਪਿੰਡ ਦਾ ਆ, ਤਾਂ ਉਹਦੀ ਟਰਾਲੀ ਹੇਠ ਆਣ ਕੇ ਮੌਤ ਹੋ ਗਈ।
ਸਰ, ਕੋਈ ਪਹਿਚਾਣ ਵਗੈਰਾ ਹੋਈ ਇਹਦੀ?
ਹਾਂਜੀ ਹਾਂਜੀ, ਸੋਹਣ ਲਾਲ ਉਹਦੇ ਨਾਂ ਦਾ।
ਕੋਈ ਨਾਮ ਵਗੈਰਾ ਕੀ ਆ?
ਸੋਹਣ ਲਾਲ।
ਕੌਣ ਲਾ?
ਹਾਂਜੀ ਹਾਂਜੀ।
ਕਿੱਥੇ ਦਾ ਰਹਿਣ ਵਾਲਾ ਜੀ?
ਅਕਾਲਗੜ੍ਹ ਦਾ।
ਅਕਾਲ।
ਹਾਂਜੀ।
ਬੋਡੀ ਕਾਹਦੇ ਨਾਲ ਹੋਇਆ ਐਕਸੀਡੈਂਟ ਸਰ?
ਇਹ ਟਰਾਲੀ ਦੇ ਹੇਠਾਂ ਆਉਣ ਦੇ ਕਰਕੇ ਹੋਇਆ ਸੀ।
ਹਾਂਜੀ, ਤੇ ਬੋਡੀ ਕਿੱਥੇ ਰਖਾਤੀ?
ਬੋਡੀ ਆਪਣੇ ਇੱਕ ਸੌ ਅੱਠ ਵਾਲੀ ਐਂਬੂਲੈਂਸ 'ਚ ਲੈ ਕੇ ਗਏ ਆ ਆਪਣੇ ਸਿਵਲ ਹਸਪਤਾਲ।
ਕੀ ਕਾਰਵਾਈ ਕਰਾਂਗੇ?
ਕਾਰਵਾਈ ਜੋ ਬਿਆਨਾਂ ਦੇ ਆਧਾਰ ਤੇ ਕਰ।